ਦੋਸਤੋ, ਪੰਜਾਬ ਦੀ ਰਾਜਨੀਤੀ ਦੇ ਵਿੱਚ ਕੱਲ੍ਹ ਦੀ ਇੱਕ ਬੜੀ ਹਲਚਲ ਮੱਚੀ ਹੋਈ ਹੈ, ਇੱਕ ਤੂਫਾਨ ਉੱਠਿਆ ਹੋਇਆ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੀ ਇੱਕ ਰਾਜ ਸਭਾ ਸੀਟ ਲਈ ਨਾਮਜ਼ਦਗੀ ਪੇਪਰ ਦਾਖਲ ਕੀਤੇ ਜਾ ਰਹੇ ਨੇ ਔਰ ਇੱਕ ਰਾਜਸਥਾਨ ਦੇ ਰਹਿਣ ਵਾਲਾ ਨਵਨੀਤ ਚਤੁਰਵੇਦੀ ਨਾਮ ਦਾ ਇੱਕ ਬੜਾ ਚਤੁਰ ਕਿਸਮ ਦਾ ਵਿਅਕਤੀ, ਜਿਸ ਨੇ ਪੰਜਾਬ ਦੇ ਦਸ ਐਮ ਐਲ ਏ ਦੇ ਨਾਮ ਲੈ ਕੇ ਉਹਨਾਂ ਦੇ ਜਾਅਲੀ ਅ, ਦਸਤਖਤ ਕਰਕੇ ਆਪਦੇ ਨਾਮ ਨਾਮਜ਼ਦਗੀ ਪੇਪਰ ਉਹਨੇ ਭਰੇ ਨੇ ਔਰ ਉਹਨੇ ਲਿਖਿਆ ਕਿ ਸਾਨੂੰ ਇਹਨਾਂ ਐਮ ਐਲ ਏ ਦੀ ਹਮਾਇਤ ਹਾਸਲ ਆ, ਜਦ ਕਿ ਬਿਲਕੁਲ ਗਲਤ ਹੈ ਔਰ ਸਰਾਸਰ ਇਹ ਝੂਠ ਆ, ਕਿਉਂਕਿ ਜਿਹੜੇ ਦਸ ਐਮ ਐਲ ਏ ਦਾ ਨਾਮ ਲਿਖਿਆ ਗਿਆ, ਉਹਨਾਂ ਦਸਾਂ ਐਮ ਐਲ ਏ ਦੇ ਵਿੱਚ ਮੈਂ ਵੀ ਸ਼ਾਮਲ ਆ, ਮਨਜੀਤ ਸਿੰਘ ਬਿਲਾਸਪੁਰ ਐਮ ਐਲ ਏ ਨਿਹਾਲ ਸਿੰਘ ਵਾਲਾ। ਔਰ ਮੈਂ ਦੱਸਣਾ ਚਾਹੁੰਦਾ ਸਮੂਹ ਪੰਜਾਬੀਆਂ ਨੂੰ ਕਿ ਜੋ ਇਸ ਨੇ ਨਾਮਜ਼ਦਗੀ ਪੱਤਰ ਭਰੇ ਨੇ, ਉਹਦੇ ਨਾਲ ਸਾਡਾ ਕੋਈ ਸਬੰਧ ਨਹੀਂ। ਅਸੀਂ ਇਸ ਚਤੁਰਵੇਦੀ ਨਾਮ ਦੇ ਵਿਅਕਤੀ ਨੂੰ ਬਿਲਕੁਲ ਜਾਣਦੇ ਨਹੀਂ, ਕਦੇ ਫੋਨ ਤੇ ਰਾਬਤਾ ਨਹੀਂ ਹੋਇਆ, ਕਦੇ ਇਸ ਮਾਮਲੇ ਬਾਰੇ, ਰਾਜ ਸਭਾ ਦੀ ਨਾਮਜ਼ਦਗੀ ਬਾਰੇ ਜਾਂ ਕਿਸੇ ਹੋਰ ਮਸਲੇ ਬਾਰੇ ਕਦੇ ਵੀ ਕੋਈ ਸਾਡੀ ਆਪਸ ਦੇ ਵਿੱਚ ਗੱਲਬਾਤ ਨਹੀਂ ਹੋਈ। ਇਹ ਸਰਾਸਰ ਝੂਠ ਔਰ ਸਰਾਸਰ ਅ, ਗਲਤ ਹੈ। ਸੋ ਮੈਂ ਆਪਣੇ ਵੱਲੋਂ ਆਪਣੇ ਇਹ ਹਲਕੇ ਦੇ ਥਾਣਾ ਨਿਹਾਲ ਸਿੰਘ ਵਾਲਾ ਦੇ ਵਿੱਚ ਇੱਕ ਪਰਚਾ ਵੀ ਦਰਜ ਕਰਵਾਇਆ ਔਰ ਜਿੰਨੀਆਂ ਵੀ ਧਾਰਾਵਾਂ ਲੱਗ ਸਕੀਆਂ ਅਸੀਂ ਲਵਾਵਾਂਗੇ, ਕਿਉਂਕਿ ਇਸ ਵਿਅਕਤੀ ਨੇ ਇੱਕ ਬਹੁਤ ਗੈਰ ਜ਼ਿੰਮੇਵਾਰਾਨਾ ਹਰਕਤ ਕੀਤੀ ਆ ਔਰ ਉਹਨੂੰ ਇਸ ਹਰਕਤ ਦੀ ਜਿਹੜੀ ਆ ਸਜ਼ਾ ਮਿਲਣੀ ਚਾਹੀਦੀ ਆ ਔਰ ਇਸ ਵਿਅਕਤੀ ਦੇ ਖਿਲਾਫ ਅਸੀਂ ਜਿੰਨੀ ਹੋ ਸਕਿਆ ਵੱਧ ਤੋਂ ਵੱਧ ਸਖਤ ਤੋਂ ਸਖਤ ਕਾਰਵਾਈ ਕਰਵਾਵਾਂਗੇ, ਤਾਂ ਕਿ ਕੋਈ ਹੋਰ ਵਿਅਕਤੀ ਇਸ ਤਰ੍ਹਾਂ ਦੀ ਅ, ਕੋਈ ਕੋਝੀ ਹਰਕਤ ਨਾ ਕਰ ਸਕੇ। ਸੋ ਅਸੀਂ ਆਪਣੇ ਵੱਲੋਂ ਪੂਰੀ ਤਨਦੇਹੀ ਦੇ ਨਾਲ ਇਸ ਵਿਅਕਤੀ ਨੂੰ ਪਬਲਿਕ ਦੇ ਸਾਹਮਣੇ ਕਰਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।